14 ਤਰੀਕ ਨੂੰ ਜਿਹੜਾ ਪਾਣੀ ਤੀਜਾ ਆਪਾਂ ਇਸ ਕਣਕ ਨੂੰ ਲਾਇਆ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਪੇਂਡੂ ਖੇਤੀ ਚੈਨਲ ਤੇ ਆਪਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਗੱਲ ਕਰਨੀ ਆ, ਉਹ ਆਪਾਂ ਗੱਲ ਕਰਨੀ ਆ ਵੀ ਕਣਕ ਤੇ ਤੀਜੇ ਪਾਣੀ ਤੇ 826 ਦੇ ਤੇ, ਤੇ ਫੇਰ ਗੱਲ ਕਰਨੀ ਆ ਵੀ ਆਪਣੀ ਕਣਕ ਜਿਹੜੀ ਟੋਟਲ ਕਿੰਨੇ ਦਿਨਾਂ ਦੀ ਅੱਜ ਹੋ ਗਈ ਆ, ਕਿੰਨੇ ਦਿਨਾਂ ਤੇ ਇਹਨੂੰ ਜਿਹੜਾ ਤੀਜਾ ਪਾਣੀ ਲਾਇਆ ਸੀ ਤੇ ਕਿਹੇ ਜੀ ਆਪਣੀ ਜਿਹੜੀ ਕਣਕ ਖੜੀ ਆ, ਠੀਕ ਹੈ ਜੀ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ। ਵੀਡੀਓ ਕਰਦੇ ਆਪਾਂ ਅੱਜ ਦੀ ਸ਼ੁਰੂ। ਜੇ ਆਪਾਂ ਹੁਣ ਗੱਲ ਕਰੀਏ ਵੀ ਕਣਕ ਆਪਣੀ ਅੱਜ ਤਕਰੀਬਨ ਕਿੰਨੇ ਦਿਨਾਂ ਦੀ ਹੋ ਗਈ, ਕਣਕ ਆਪਣੀ ਜਿਹੜੀ ਆ ਬਈ ਇਹਦੀ ਬਿਜਾਈ ਆਪਾਂ 4 ਨਵੰਬਰ ਨੂੰ ਕੀਤੀ ਸੀਗੀ, ਅੱਜ ਹੋ ਗਈ ਆ 18 ਫਰਵਰੀ, ਠੀਕ ਹੈ ਜੀ। ਹੁਣ ਗੱਲ ਕਰਦੇ ਆ ਵੀ ਇਹ ਕਿੰਨੇ ਦਿਨਾਂ ਦੀ ਹੋ ਗਈ। ਇਹ ਹੋ ਗਈ ਅੱਜ ਲਗਭਗ ਆਪਣੀ 106 ਦਿਨਾਂ ਦੀ ਕਣਕ, ਠੀਕ ਹੈ ਜੀ। ਜਿਹੜਾ ਇਹਨੂੰ ਪਹਿਲਾ ਪਾਣੀ ਲਾਇਆ ਸੀ, ਉਹ ਆਪਾਂ 103 ਦਿਨਾਂ ਤੇ ਪਾਣੀ ਲਾਇਆ ਸੀ, ਯਾਨੀ ਕਿ 14 ਤਰੀਕ ਨੂੰ ਜਿਹੜਾ ਪਾਣੀ ਤੀਜਾ ਆਪਾਂ ਇਸ ਕਣਕ ਨੂੰ ਲਾਇਆ ਸੀ। ਤੇ 14 ਕੁ ਤਰੀਕ ਤੋਂ ਲੈ ਕੇ ਬਈ ਮੈਂ ਥੋੜਾ ਜਿਹਾ ਬਿਜੀ ਚੱਲਦਾ ਸੀ, ਤਾਂ ਕਰਕੇ ਆਪਣੀ ਜਿਹੜੀ ਮੌਕੇ ਤੇ ਵੀਡੀਓ ਨਹੀਂ ਪਈ, ਮੈਂ ਕਦੇ ਬਾਹਰ ਗਿਆ ਹੋਇਆ ਸੀ। ਚਲੋ ਉਹ ਗੱਲਾਂ ਛੱਡੋ ਤੇ ਹੁਣ ਆਪਾਂ ਜਿਹੜੀ ਗੱਲ ਮੇਨ ਕਰਦੇ ਆਂ ਵੀ ਕਣਕ ਨੂੰ ਆਪਾਂ ਤੀਜਾ ਪਾਣੀ ਲਾਤਾ ਤੇ ਪਾਣੀ ਨਾ ਯਾਨੀ ਕਿ ਜਿਹੜੀ ਆਪਣੀ ਪੈਲੀ ਆ ਉਹ ਭਾਲਦੀ ਸੀਗੀ, ਠੀਕ ਹੈ ਜੀ। ਜ਼ਿਆਦਾ ਖੁਸ਼ਕ ਵੀ ਨਹੀਂ ਸੀ, ਜ਼ਿਆਦਾ ਗਿੱਲੀ ਵੀ ਨਹੀਂ ਸੀ। ਆਹ ਦੇਖ ਲਓ, ਖਾਲ ਹਜੇ ਵੀ ਗਿੱਲਾ ਪਿਆ, ਠੀਕ ਹੈ ਜੀ। ਇੱਧਰ ਵੀ ਤੁਸੀਂ ਦੇਖ ਸਕਦੇ ਆ। ਤੇ ਪਾਣੀ ਜਿਹੜਾ ਬਾਹਲਾ ਭਰਵਾਂ ਨਹੀਂ ਲਾਇਆ, ਪਤਲਾ ਪਤਲਾ ਪਾਣੀ ਲਾਇਆ ਕਣਕ ਨੂੰ ਤੀਜਾ, ਯਾਨੀ ਕਿ ਵੀ ਪਾਣੀ ਕਣਕ ਦੇ ਵਿੱਚ ਕਹਿਣ ਦਾ ਮਤਲਬ ਆ ਵੀ ਖੜਿਆ ਨਹੀਂ ਇੰਨਾ, ਠੀਕ ਹੈ ਜੀ। ਪੂਰਾ ਪੂਰਾ ਜਿਹਾ ਰੱਖ ਕੇ ਪਾਣੀ ਲਾਇਆ, ਜਿਹੜਾ ਨਾਲ ਦੀ ਨਾਲ ਹੀ ਕਣਕ ਪਾਣੀ ਪੀ ਗਈ ਆਪਣਾ। ਤੇ ਹੁਣ ਗੱਲ ਕਰੀਏ ਵੀ ਖੁਰਾਕਾਂ ਤੁਹਾਨੂੰ ਇਹਦੀਆਂ ਪਤਾ ਹੀ ਆ, ਕਿਤੇ ਨਾ ਕਿਤੇ ਚੂਹਾ ਜ਼ਰੂਰ ਪਿਆ ਵਾ ਕਣਕ ਨੂੰ। ਖੁਰਾਕਾਂ ਦੀ ਡਿਟੇਲ ਆਪਾਂ ਤੁਹਾਨੂੰ ਸਾਰੀ ਦਿੱਤੀ ਹੋਈ ਆ ਪੁਰਾਣੀਆਂ ਵੀਡੀਓ ਦੇ ਵਿੱਚ। ਤੇ ਉਦਾਂ ਬੱਲੀ ਵੇਖ ਲਓ ਤੁਸੀਂ ਕਣਕ ਦੀ, ਹੁਣ ਪੂਰੀ ਬਣ ਚੱਲੀ ਆ, ਯਾਨੀ ਕਿ ਵੀ ਇਹਨਾਂ ਜਿਹੜਾ ਕੱਦ ਕਾਠ ਕਰਨਾ ਸੀ ਤਕਰੀਬਨ ਆਲਮੋਸਟ ਕਰ ਹੀ ਗਈ ਆ, ਥੋੜਾ ਘਣਾ ਹਜੇ ਕਰੂਗੀ, ਵੈਸੇ ਕਰੂਗੀ ਇਹ ਬੱਲੀ ਹਜੇ ਕੱਦ ਕਾਠ ਆਪਦਾ। ਤੇ ਦਾਣੇ ਦੂਣੇ ਵੀ ਜਾਣੀ ਹਜੇ ਤਾਂ ਬਣਨੇ ਆ ਕੱਚੀਆਂ, ਵੈਸੇ ਇਹਨੇ ਕੱਦ ਹਜੇ ਹੋਰ ਕਰਨਾ ਬੱਲੀ ਨੇ। ਪਿਛਲੀ ਵਾਰ ਦੇ ਮੁਕਾਬਲੇ ਬੱਲੀ ਆ ਜਿਹੜੀ ਉਹ ਹਜੇ ਤਾਂ ਕਾਫੀ ਛੋਟੀ ਆ, ਇਹਦੀ ਬੱਲੀ ਇੱਥੋਂ ਐਡੀ ਕੁ ਤਾਂ ਹੁੰਦੀ ਆ ਜਿੱਥੋਂ ਤੱਕ ਮੈਨੂੰ ਯਾਦ ਆ। ਪਿਛਲੀਆਂ ਵੀਡੀਓ ਜਾ ਕੇ ਆਪਣਾ ਦੇਖ ਲਓ, ਵਿੱਚ ਵਿੱਚ ਬੱਲੀਆਂ ਦਾ ਕੱਦ ਹੈਗਾ ਵੀ ਆ, ਯਾਨੀ ਕਿ ਹਜੇ ਜਿਹੜਾ ਆ ਵੇਖੋ ਬਣਾਈ ਜਾਂਦੀ ਆ ਇਹ ਗਾਂਹ ਦੀ ਗਾਂਹ ਬੱਲੀ ਨੂੰ। ਫੇਰ ਦੂਜੀ ਗੱਲ ਵੀ ਸਾਰੀ ਕਣਕ ਆਪਣੀ ਜਿਹੜੀ ਇਹ ਤਕਰੀਬਨ ਨਿਸਰ ਆਈ ਆ। ਆ ਵੇਖ ਲਓ, ਬੂਰ ਵੀ ਜਿਹੜਾ ਬੱਲੀਆਂ ਨੂੰ ਪੈਣਾ ਸ਼ੁਰੂ ਹੋ ਗਿਆ, ਠੀਕ ਹੈ ਜੀ। ਤੇ ਚੌਥਾ ਪਾਣੀ ਇਹਨੂੰ ਵੇਖਾਂਗੇ, ਜਿਹਦਾ ਲੋੜ ਪਈ ਲਾਵਾਂਗੇ, ਨਹੀਂ ਨਹੀਂ ਲਾਉਂਦੇ, ਕਿਉਂਕਿ ਹੁਣ ਜਿਹੜਾ ਮੌਸਮ ਵੀ ਖਰਾਬ ਦੱਸਿਆ ਵਾ 23 ਤਰੀਕ ਤੱਕ, 22-23 ਤਰੀਕ ਤੱਕ, ਠੀਕ ਹੈ ਜੀ, ਸਾਡੇ ਜ਼ਿਲ੍ਹੇ ਦੇ ਵਿੱਚ। ਅੱਜ ਧੁੱਪ ਤਾਂ ਨਿਕਲੀ ਹੋਈ ਆ ਵੈਸੇ, ਪਰ ਜਿਹੜੀ ਆ ਵੀ ਹਵਾ ਕਾਫੀ ਚੱਲਦੀ ਆ, ਠੀਕ ਹੈ ਜੀ। ਤੇ ਕਣਕ ਇਹ ਤਾਂ ਨਹੀਂ ਡਿੱਗਦੀ, ਕਿਉਂਕਿ ਇਹਦੇ ਵਿੱਚ ਪਹਿਲਾਂ ਤਾਂ ਪਾਣੀ ਵੀ ਨਹੀਂ ਖੜਾ। ਦੂਜੀ ਗੱਲ ਵੀ ਇਹਦਾ ਤਣਾ ਵੀ ਮੋਟਾ ਕਣਕ ਦਾ ਕਾਫੀ ਆ, ਦੇਖ ਲਓ ਤੁਸੀਂ। ਇਹ ਕਣਕ ਦਾ ਡਿੱਗਣ ਦਾ ਤਾਂ ਇੰਨੀ ਕੁ ਹਵਾ ਨਾਲ ਕੋਈ ਮਤਲਬ ਹੀ ਨਹੀਂ ਬਣਦਾ। ਤੇ ਉਹ ਕਣਕ ਆਪਾਂ ਤੋਂ ਪਹਿਲਾਂ ਬੀਜੀ ਹੋਈ ਸੀ, ਆਪਾਂ ਨੂੰ ਐਂ ਨਹੀਂ ਪਤਾ ਵੀ ਉਹ ਕਿਹੜੀ ਕਣਕ ਆ, ਪਰ ਪਹਿਲਾਂ ਬੀਜੀ ਸੀ ਆਪਾਂ ਤੋਂ 6-7 ਦਿਨ, ਜਿਵੇਂ ਤੁਹਾਨੂੰ ਪੁਰਾਣੀਆਂ ਵੀਡੀਓ ਦੇ ਵਿੱਚ ਵੀ ਦੱਸਿਆ। ਉਹਦੇ ਮੁਕਾਬਲੇ ਵੇਖ ਲਓ ਬਈ, ਕਈ ਭਰਾ ਮੈਨੂੰ ਕਹਿੰਦੇ ਸੀ ਵੀ 826 ਆ ਜਿਹੜੀ ਉਹ ਪਹਿਲਾਂ ਨਹੀਂ ਵੱਢੀ ਜਾਂਦੀ। ਆਹ ਵੇਖ ਲਓ ਬਾਈ, ਆਹ ਕਣਕ ਆਪਾਂ ਤੋਂ 5-6 ਦਿਨ ਕੀ 7-8 ਦਿਨ ਹੀ ਪਹਿਲਾਂ ਬੀਜੀ ਹੋਊ। ਮੇਰੀਆਂ ਪਿਛਲੀਆਂ ਵੀਡੀਓ ਜਾ ਕੇ ਜ਼ਰੂਰ ਚੈੱਕ ਕਰਿਓ, ਫਿਰ ਤੁਹਾਨੂੰ ਪਤਾ ਲੱਗ ਜੂ। ਇਹਨੂੰ ਵੇਖ ਲਓ ਵੀ ਹਜੇ ਜਿਹੜੀਆਂ ਬੱਲੀਆਂ ਨਿਕਲਣੀਆਂ ਸ਼ੁਰੂ ਹੋਈਆਂ ਤੇ ਇੱਧਰ ਆ ਕੱਢੀ ਖੜੀ ਆ, ਬੱਲੀਆਂ ਨੂੰ ਬੂਰ ਵੀ ਪੈਣਾ ਸ਼ੁਰੂ ਹੋਇਆ ਵਾ, ਠੀਕ ਆ ਜੀ। ਤੇ ਵੇਖੋ ਕਣਕ ਪੂਰੀ ਐਨ, ਜਿਵੇਂ ਕਹਿ ਸਕਦੇ ਆ ਵੀ ਜਿਹੜੀਆਂ ਬੱਲੀਆਂ ਨਾ ਉਹਨਾਂ ਦਾ ਵੀ ਲੈਵਲ ਆ, ਜਿਵੇਂ ਕਣਕ ਦਾ ਪਹਿਲਾਂ ਲੈਵਲ ਸੀ ਪੂਰਾ ਉਵੇਂ, ਠੀਕ ਆ ਜੀ। ਮੇਨ ਗੱਲ ਤਾਂ ਆਪਾਂ ਅੱਜ ਪਾਣੀ ਦੀ ਕਰਨੀ ਸੀਗੀ ਵੀ ਆਪਾਂ ਤੀਜਾ ਪਾਣੀ ਇਹਨੂੰ ਲਾਤਾ, ਕਿਉਂਕਿ ਆਪਾਂ ਤੁਹਾਨੂੰ ਕਿਹਾ ਸੀ ਵੀ ਆਪਾਂ ਇਸ ਕਣਕ ਦੀ ਸਾਰੀ ਡਿਟੇਲ A to Z ਤੁਹਾਨੂੰ ਦਿੰਦੇ ਰਵਾਂਗੇ ਵੀ ਕਦੋਂ ਇਹਨੂੰ ਪਾਣੀ ਲਾਇਆ, ਕਦੋਂ ਕੀ ਕੀਤਾ, ਕਦੋਂ ਇਹ ਵੱਢਣੀ ਆ ਤੇ ਕਿੰਨਾ ਇਹਦਾ ਝਾੜ ਰਿਹਾ ਐਂਡ ਤੱਕ 826 ਦਾ ਤੇ 327 ਦਾ। ਇਹ ਮੇਨ ਕਣਕਾਂ ਆਪਣੀਆਂ ਐਤਕੀ। 826 ਦਾ ਆਪਾਂ ਪਿਛਲੀ ਵਾਰ ਵੀ ਬੀਜੀ ਸੀ, ਸਾਰਿਆਂ ਨੂੰ ਪਤਾ ਹੀ ਆ ਆਲਮੋਸਟ। ਤੇ ਕਣਕ ਵੈਸੇ ਬਹੁਤ ਵਧੀਆ ਇਹ ਵੈਰਾਈਟੀ। 327 ਵੀ ਸੇਮ ਹੀ ਆ, ਝਾੜ ਦਾ ਮਾੜਾ ਮੋਟਾ ਫਰਕ ਆ ਜਿਹੜਾ ਹੈਗਾ ਵਾ, ਬਾਕੀ ਐਤਕੀ ਪਤਾ ਲੱਗ ਜੂ ਆਪਾਂ ਨੂੰ। ਇਧਰੋਂ ਵੀ ਦੇਖ ਲਓ, ਇੱਥੇ ਮਾੜਾ ਮੋਟਾ ਗੁੱਲੀ ਡੰਡਾ ਜਿਹੜਾ ਨਿਕਲ ਆਇਆ, ਪਹਿਲਾਂ ਹੈ ਨਹੀਂ ਸੀ, ਪਰ ਇਹਦੇ ਤੇ ਆਪਾਂ ਨਾ ਸਨਕੋਰ ਪਾਈ, ਨਾ ਗੁੱਲੀ ਡੰਡੇ ਵਾਲੀ ਸਪਰੇਅ ਕੀਤੀ, ਠੀਕ ਹੈ ਜੀ। ਖਾਦਾਂ ਖੁੱਦਾਂ ਤਾਂ ਇਹਦੇ ਤੇ ਬਾਕੀ ਜਿਹੜੀਆਂ ਪਈਆਂ ਉਹ ਤੁਹਾਨੂੰ ਪਤਾ ਹੀ ਆ। ਬਾਕੀ ਮਿੱਤਰੋ, ਹੁਣ ਇੱਕ ਦੋ ਦਿਨਾਂ ਤੱਕ ਇਹਦੀ ਵੀਡੀਓ ਲਿਆਵਾਂਗੇ ਤੁਹਾਨੂੰ, ਜਿਹੜਾ ਇਹਦਾ ਕੱਦ ਆ ਫੀਤੇ ਨਾਲ ਮਿਣਾਵਾਂਗੇ ਵੀ ਜਿਹੜੇ ਭਰਾ ਕਹਿੰਦੇ ਸੀ ਕੱਦ ਛੋਟਾ ਵਾ, ਉਹ ਵੀ ਯਾਨੀ ਕਿ ਵੀਡੀਓ ਪਾਵਾਂਗੇ ਡਿਟੇਲ ਨਾਲ ਪੂਰੀ ਨਾ। ਬਾਕੀ ਉਮੀਦ ਕਰਦੇ ਹਾਂ ਜੀ ਵੀਡੀਓ ਵਧੀਆ ਲੱਗੀ ਹੋਊ। ਜੇ ਬਾਈ ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ ਜੀ।